ਨੁਮਾਇੰਦਿਆਂ ਵੱਲੋਂ ਹੋਰ ਸਮਾਂ ਮੰਗਿਆ ਗਿਆ। ਹੁਣ ਆਉਣ ਵਾਲੀ ਅਠਾਰਾਂ ਦਸੰਬਰ ਨੂੰ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ, ਜੋ ਲਗਭਗ ਸਾਢੇ ਪੰਜ ਸਾਲ ਦਾ ਬਣਦਾ ਹੈ, ਉਹ ਸਾਲ ਅਠਾਰਾਂ ਦਸੰਬਰ ਨੂੰ ਪੰਜਾਬ ਦੇ ਹਰਿਆਣਾ ਹਾਈ ਕੋਰਟ ਦੇ ਜੱਜ ਫੈਸਲਾ ਕਰ ਸਕਦੇ ਹਨ।
ਹਾਂਜੀ, ਤੁਹਾਨੂੰ ਦੱਸ ਦਈਏ ਕਿ ਮੁਲਾਜ਼ਮਾਂ ਦੇ ਲਈ ਸੁਪਰੀਮ ਕੋਰਟ ਦੇ ਵੱਲੋਂ ਇੱਕ ਇਤਿਹਾਸਿਕ ਫੈਸਲਾ ਜਿਹੜਾ ਹੈ ਕੀਤਾ ਗਿਆ ਹੈ। ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਇੱਥੇ ਵੱਡਾ ਝਟਕਾ ਦਿੱਤਾ ਗਿਆ ਹੈ। ਇਹ ਤੁਹਾਨੂੰ ਦੱਸਣ ਦੀਏ ਕਿ EMPLOYEES compute pensioner ਜਿਹੜੇ ਪੀਰੀਅਡ ਦਾ ਸਮਾਂ ਜਿਹੜਾ ਹੈ ਲਾਭ ਹੈ, ਉਹ ਪੰਦਰਾਂ ਸਾਲ ਨਿਰਧਾਰਿਤ ਕੀਤਾ ਗਿਆ ਹੈ, ਜਿਸ ਦੇ ਉੱਪਰ ਮੁਲਾਜ਼ਮਾਂ ਨੂੰ ਵੱਡਾ ਲਾਭ ਹੁਣ ਇੱਕ ਵੱਡਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲਾ ਇਸ ਉੱਤੇ ਦਿੱਤਾ ਗਿਆ ਹੈ। ਜੋ ਪੈਨਸ਼ਨਰ ਆਪਣੀ ਪੈਨਸ਼ਨ ਦਾ ਕੰਪਿਊਟ ਦਾ ਜਿਹੜਾ ਉਹ ਕਰਾ ਚੁੱਕੇ ਨੇ, ਉਹਨਾਂ ਦੇ ਲਈ ਵੱਡੀ ਖੁਸ਼ ਖੁਸ਼ਖਬਰੀ ਇਹ ਹੈ ਨਿਕਲ ਕੇ ਸਾਹਮਣੇ ਆਈ ਹੈ ਕਿ ਇਸ ਦੇ ਨਿਰਧਾਰਿਤ ਸਮਾਂ ਜਿਹੜਾ ਕਿ ਪੰਦਰਾਂ ਸਾਲ ਹੈ, ਪਰ ਇੱਥੇ ਜਿਹੜਾ ਸੀ ਡਬਲਿਊ ਪੀ ਕੇਸ ਚੌਵੀ ਨੱਬੇ ਬਿਆਸੀ ਬਾਈ ਦੇ ਨਤੀਜੇ ਦੇ ਵੱਲੋਂ ਕੇਂਦਰ ਸਰਕਾਰ, ਕਰਮਚਾਰੀਆਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਇਤਿਹਾਸਿਕ ਫੈਸਲਾ ਜਿਹੜਾ ਉਹ ਨਿਕਲ ਕੇ ਸਾਹਮਣੇ ਆਇਆ ਹੈ। ਹਾਂਜੀ ਦੋਸਤੋ, ਜਿਹੜਾ ਕਿ ਇਸ ਮੁੱਦੇ ਦੇ ਉੱਪਰ ਇੱਕ ਸੁਣਵਾਈ ਦੇ ਦੌਰਾਨ ਇਹ ਚੀਜ਼ ਨਿਕਲ ਕੇ ਸਾਹਮਣੇ ਆਈ ਹੈ ਕਿ ਉਸ ਸਮੇਂ ਜੋ ਵਿਆਜ ਦਰ ਬਾਰਾਂ ਪਰਸੈਂਟ ਸੀ, ਉਸ ਦੀ ਜਿਹੜੀ ਘਟਦੀ ਹੋਈ ਹੁਣ ਸੱਤ ਪਰਸੈਂਟ ਜਿਹੜੀ ਕਿ ਰਹਿ ਗਈ। ਇਸ ਦੇ ਉੱਪਰ ਤਸ਼ਰੀਫ ਜਿਹੜੀ ਹੈ ਤੋਂ ਬਾਅਦ, ਇਹ ਹਿਸਾਬ ਕਿਤਾਬ ਲਾਉਣ ਤੋਂ ਬਾਅਦ, ਵੈਲਿਊ ਰਿਕਵਰੀ ਹਿਸਾਬ ਦਾ ਦਾ ਲਾਉਣ ਤੋਂ ਬਾਅਦ ਨਿਕਲ ਕੇ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਦਸ ਸਾਲ ਅੱਠ ਮਹੀਨੇ ਪਾ ਕੇ ਇੱਕ ਸੌ ਅਠਾਈ ਮਹੀਨਿਆਂ ਦੇ ਅੰਦਰ ਇਸ ਦੀ ਜਿਹੜੀ ਰਿਕਵਰੀ ਹੋ ਹੋਈ ਹੈ, ਜੋ ਕਿ ਇਸ ਦਾ ਜਿਹੜਾ ਨਿਸ਼ਚਿਤ ਸਮਾਂ ਹੈ ਪੰਦਰਾਂ ਸਾਲ ਬਹਾਲ ਕੀਤਾ ਗਿਆ ਹੈ, ਜੋ ਕਿ ਇੱਕ ਪੈਨਸ਼ਨਰ ਦੇ ਲਈ ਵਿੱਤੀ ਨੁਕਸਾਨ ਦਾ ਕਾਰਨ ਬਣਿਆ ਹੈ। ਹਾਂਜੀ ਦੋਸਤੋ, ਦੱਸ ਦਈਏ ਜਿਸ ਤਰ੍ਹਾਂ ਕਿ ਜੋ ਰਿਕਵਰੀ ਹੈ ਪੰਦਰਾਂ ਸਾਲ ਦੇ ਵਿੱਚ ਹੋਣੀ ਸੀ, ਉਹ ਹੁਣ ਦਸ ਸਾਲ ਅੱਠ ਮਹੀਨਿਆਂ ਦੇ ਵਿੱਚ ਕਰ ਦਿੱਤੀ ਗਈ ਹੈ, ਭਾਵ ਕਿ ਇੱਕ ਸੌ ਅਠਾਈ ਮਹੀਨਿਆਂ ਦੇ ਵਿੱਚ ਕਰ ਦਿੱਤੀ ਗਈ ਹੈ। ਰਿਕਵਰੀ ਜੋ ਕਿ ਇੱਕ ਸੌ ਅੱਸੀ ਦਿਨਾਂ ਦੇ ਵਿੱਚ ਹੋਣੀ ਸੀ ਤੇ ਬਵੰਜਾ ਮਹੀਨਿਆਂ ਦਾ ਜੋ ਫੈਸਲਾ ਉਹ ਰੁਕ ਗਿਆ ਹੈ, ਭਾਵ ਕਿ ਇਸ ਦੇ ਉੱਪਰ ਹੁਣ ਰੋਕ ਲਗਾ ਦਿੱਤੀ ਗਈ ਹੈ। ਬਵੰਜਾ ਮਹੀਨਿਆਂ ਦੀ ਰਿਕਵਰੀ ਜਿਹੜੀ ਹੈ ਉਹ ਐਡਵਾਂਸ ਵਿੱਚ ਹੀ ਕਰ ਲਈ ਗਈ ਹੈ, ਜਿਸ ਦੇ ਚੱਲਦੇ ਮੁਲਾਜ਼ਮਾਂ ਨੂੰ ਵਿੱਤੀ ਸੰਕਟ ਦਾ ਵੀ ਸਾਹਮਣਾ ਕਰਨਾ ਪਿਆ ਹੈ। ਪੈਨਸ਼ਨਰਸ ਦਾ ਕਾਫੀ ਨੁਕਸਾਨ ਹੋਇਆ ਹੈ, ਜਿਸ ਦੇ ਉੱਪਰ ਹੁਣ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਵੱਡਾ ਝਟਕਾ ਲੱਗਿਆ ਤੇ ਇਸ ਦੇ ਉੱਪਰ ਰੋਕ ਜਿਹੜੀ ਹੈ ਜਿਹੜੀ ਕਿ ਆ ਗਈ ਹੈ, ਜਿਹੜੀ ਕਿ ਹੁਣ ਸੁਪਰੀਮ ਕੋਰਟ ਦੇ ਵੱਲੋਂ ਲਗਾ ਦਿੱਤੀ ਗਈ ਹੈ ਰਿਕਵਰੀ ਦੇ ਉੱਤੇ। ਹੁਣ ਇੱਥੇ ਇਹ ਮੁੱਦਾ ਜਿਹੜਾ ਹੈ ਇਹ ਬਣ ਬਣਦਾ ਹੈ ਕਿ ਮੁਲਾਜ਼ਮਾਂ ਨੂੰ ਜੋ ਬਵੰਜਾ ਮਹੀਨਿਆਂ ਦੀ ਐਡਵਾਂਸ ਰਿਕਵਰੀ ਕੱਟੀ ਗਈ ਹੈ, ਉਸ ਦਾ ਜੋ ਵਿਆਜ ਹੈ, ਉਹ ਪੈਸੇ ਆ, ਉਹ ਉਹ ਦਿੱਤਾ ਜਾਵੇਗਾ। ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਇਸ ਦਾ ਲਾਭ ਜਿਹੜਾ ਪੰਜਾਬ ਦੇ ਮੁਲਾਜ਼ਮ, ਸਾਰੀਆਂ ਸਟੇਟਾਂ, ਸਾਰੀਆਂ ਹੀ ਮੁਲਾਜ਼ਮ ਅਤੇ ਕੇਂਦਰੀ ਮੁਲਾਜ਼ਮ ਦੇ ਜਿਹੜੇ ਕਿ ਮੁਲਾਜ਼ਮਾਂ ਦੇ ਉੱਪਰ ਦੇਖਣ ਨੂੰ ਜ਼ਰੂਰ ਮਿਲੇਗਾ। ਸੋ ਹੋਰ ਕੋਈ ਅਪਡੇਟ ਆਉਂਦੀ ਹੈ, ਚੈਨਲ ਨਾਲ ਬਣੇ ਰਹਿਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।